Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਵੀਰ ਜੀ ਤੁਹਾਨੂੰ ਅੱਜ ਸੇਲ ਪਰਚੇਜ ਦਾ ਵੀ ਕੰਮ ਕਰਦੇ ਆ। ਇਹਨਾਂ ਕੋਲ 9 ਵੱਛੀਆਂ ਨੇ ਸੇਲ ਲਈ ਇਹਨਾਂ ਨੇ ਕਰਨੀਆਂ ਨੇ ਤੇ ਇਹਨਾਂ ਤੋਂ ਆਪਾਂ ਡਿਟੇਲ ਆ ਪ੍ਰੋਪਰ ਤੁਹਾਨੂੰ ਦੱਸਦੇ ਇਹਨਾਂ ਦੀ ਵੱਛੀਆਂ ਦੀ ਵੀ ਕਿੰਨੀ ਕਿੰਨੀ ਉਮਰ ਦੀਆਂ ਜਾਂ ਕੀ ਕੁਛ ਆ। ਤੇ ਜਿਹੜੇ ਵੀਰਾਂ ਨੇ ਖਰੀਦਣੀਆਂ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਜੋ ਕੀ ਮੁੱਲ ਵਾੜੀ ਆ, ਤੁਹਾਨੂੰ ਇਹਨਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਆ। ਪਰ ਜਿਹੜੇ ਵੀਰ ਚੈਨਲ ਨਾਲ ਨਵੇਂ ਜੁੜੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਨਾ ਵੀ ਜਿਹੜੇ ਵੀਰ ਨੇ ਕਿਸੇ ਨੇ ਹੋਰ ਨੇ ਲੈਣੀ ਆ, ਉਹਦੇ ਤੱਕ ਇਹ ਵੀਡੀਓ ਪਹੁੰਚ ਸਕੇ। ਜਿਹੜੇ ਵੀਰਾਂ ਨੇ ਵੱਛੀਆਂ ਖਰੀਦਣੀਆਂ ਆ, ਉਹ ਇਹਨਾਂ ਕੋਲ ਆ ਕੇ ਤੁਸੀਂ ਜੱਜਮੈਂਟ ਕਰਕੇ ਵੀ ਲੈ ਸਕਦੇ ਹੋ। ਜੇ ਦੰਦਾਂ ਤੋਂ ਗੱਲ ਕਰੀਏ, ਇਹ ਜਿੰਨੀਆਂ ਵੱਛੀਆਂ ਨੌ ਦੀਆਂ ਨੌ, ਇਹ ਸਾਰੀਆਂ ਵੱਛੀਆਂ ਖੀਰੀਆਂ ਵੱਛੀਆਂ ਨੇ ਤੇ ਇੱਕ ਦੋ ਪਸ਼ੂ ਗੱਭਣ ਵੀ ਦੱਸਦੇ ਆ ਦੂਜੇ ਪਾਸੇ, ਉਹ ਉਹਨਾਂ ਨੂੰ ਪੁੱਛ ਲਾਂਗੇ ਵੀ ਕੀ ਮੁੱਲ ਵਾੜੀ, ਉਹ ਵੀ ਤੁਹਾਨੂੰ ਵੀ ਸਕਰੀਨ ਦੇ ਵਿੱਚ ਵਿਖਾਵਾਂਗੇ। ਵੀਡੀਓ ਨਾਲ ਵੀਡੀਓ 'ਚ ਜੁੜੇ ਰਹਿਣਾ। ਜਿਹੜੀਆਂ ਆਹ ਦੋ ਵੱਛੀਆਂ ਖੜੀਆਂ ਆ, ਜੋੜਾ ਖੜਾ ਆ ਤੇ ਆਹ ਨਾਲ ਦੋ ਵੱਛੀਆਂ ਆਹ ਖੜੀਆਂ ਆ। ਇਹਨਾਂ ਦੋਨਾਂ ਵੱਛੀਆਂ ਦੇ ਜੋੜੇ ਦਾ ਮੁੱਲ 25-25 ਹਜ਼ਾਰ ਰੁਪਈਆ ਵੀ ਦੱਸ ਰਹੇ ਆ। ਉਹਦੀ ਫੇਸ ਬਿਊਟੀ, ਲੈਂਥ ਦੀ ਲੰਬਾਈ ਲੰਬੂਈ ਤੁਸੀਂ ਆਪ ਜੱਜਮੈਂਟ ਕਰ ਸਕਦੇ ਹੋ ਵੀਡੀਓ ਦੇ ਵਿੱਚ ਵੀ ਇਹ HF ਦੇ ਵਿੱਚ ਵੀ ਵੱਛੀਆਂ ਨੇ ਤੇ ਕੁਛ ਕ੍ਰੋਸਪਣ ਦੇ ਵਿੱਚ ਵੀ ਵੱਛੀਆਂ ਕੋਲੋਂ ਪੈਂਦੀਆਂ, ਜਿਵੇਂ ਆਹ ਵੱਛੀ ਆ ਥੋੜ੍ਹੀ ਜਿਹੀ ਕ੍ਰੋਸਪਣ 'ਚ ਪੈਂਦੀ ਆ। ਤੇ ਵੀਡੀਓ ਵੀ ਵੇਖ ਸਕਦੇ ਹੋ ਵੀ ਵੱਛੀਆਂ ਸਿਹਤ ਪੱਖੋਂ ਵੀ ਵਧੀਆ ਤੰਦਰੁਸਤ ਵੱਛੀਆਂ ਨੇ, ਐਂ ਬੜੀਆਂ ਕਮਜ਼ੋਰ ਵੱਛੀਆਂ ਨਹੀਂ ਗੀਆਂ ਵੀ ਠੰਡ ਕਰਕੇ ਲੂਈ ਖਿਲਰੀ ਲੱਗਣ ਡਈ ਹੈ ਤੇ ਬਾਕੀ ਤੰਦਰੁਸਤ ਵੀ ਨੇ। ਜਿਹੜੀਆਂ ਨਾਲ ਦੋ ਵੱਛੀਆਂ ਖੜੀਆਂ ਆ, ਇਹ ਬਰੀਡ ਮੁਕਾਬਲੇ ਵੱਛੀਆਂ ਠੀਕ ਨੇ, ਇਹ HF 'ਚ ਪੈਂਦੀਆਂ ਆ। ਇਹ ਦੋਨੇ ਵੱਛੀਆਂ ਜਿਹੜੀਆਂ ਆ, ਵੀਰ ਨੇ ਮੁੱਲ 18,000 ਰੁਪਏ ਰੱਖਿਆ ਦੋਨਾਂ ਵੱਛੀਆਂ ਦਾ। ਇਹ ਤਕਰੀਬਨ ਇਹਨਾਂ ਦੀ ਉਮਰ ਦੀ ਜੇ ਗੱਲ ਕਰੀਏ, ਇਹ ਵੱਛੀਆਂ ਜਿਹੜੀਆਂ ਆ ਜਿਨ੍ਹਾਂ ਨੇ 18,000 ਮੁੱਲ ਆ ਦੋਨਾਂ ਜੋੜੇ ਦਾ, ਤੇ ਇਹ ਸਾਲ ਤੋਂ ਘੱਟ ਆ। ਇਹ ਤਕਰੀਬਨ ਜੇ ਵੀਰ ਦੱਸਦਾ ਵੀ ਸਾਰੀਆਂ ਵੱਛੀਆਂ ਜਿਹੜੀਆਂ ਸਾਲ ਤੋਂ ਘੱਟ ਖੜੀਆਂ ਆ। ਇੱਧਰ ਤੁਸੀਂ ਸਾਈਡ ਤੇ ਦੋ ਵੱਛੀਆਂ ਆਹ ਖੜੀਆਂ ਆ, ਇਹਨਾਂ ਦਾ ਮੁੱਲ ਵੀਰ ਕਹਿੰਦੇ ਆ ਵੀ ਤੁਹਾਨੂੰ ਅਸੀਂ ਮਤਲਬ ਮੌਕੇ 'ਤੇ ਜਿਹੜੇ ਵੀਰ ਲੈਣਗੇ, ਉਹਨੂੰ ਮੌਕੇ ਦਾ ਮੁੱਲ ਹੋਊਗਾ। ਇਹ ਵੱਛੀਆਂ ਦੀ ਜੇ ਕੰਨਾਂ ਦੀ ਲੰਬਾਈ ਗੋਲਾਈ ਗਲੂਈ ਵੇਖ ਸਕਦੇ ਤੁਸੀਂ ਵੀਡੀਓ ਦੇ ਵਿੱਚ, ਬਿਲਕੁਲ ਗੋਲ ਕੰਨ, ਛੋਟੇ ਕੰਨਾਂ ਦੀਆਂ ਵੱਛੀਆਂ ਆ। ਤੇ ਆਹ ਤੁਸੀਂ ਬੋਡੀ ਸਟਰਕਚਰ ਵੀ ਵੇਖ ਸਕਦੇ ਹੋ, ਬਾਹਲੀਆਂ ਲਿੱਸੀਆਂ ਵੱਛੀਆਂ ਨੇਗੀਆਂ। ਪਿੱਛੇ ਖੜੀ ਆ। ਵੱਛੀਆਂ ਵੀਰ ਕੋਲ ਹੋਰ ਵੀ ਖੜੀਆਂ, ਪਰ ਉਹ ਵਿਕਾਊ ਨਹੀਂ ਗੀਆਂ। ਜਿਹੜੀਆਂ ਵੀਡੀਓ ਦੇ ਵਿੱਚ ਵਿਖਾਈਆਂ ਜਾਣਗੀਆਂ, ਉਹੀ ਵੱਛੀਆਂ ਵਿਕਾਊ ਆ। ਵੱਛੀ ਵੀ ਛੋਟੀ ਵਿਕਾਊ ਆ। ਲਓ ਵੀ ਦੋਸਤੋ, ਇੱਕ ਦੋ ਵੜਾਂ ਹੋਰ ਨੇ, ਇਹ 7-7 ਮਹੀਨੇ ਦੀਆਂ ਗੱਭਣ ਵੜਾਂ ਨੇ ਤੇ ਦੋ ਦੰਦ ਵੜਾਂ ਨੇ। ਇੱਕ ਵੜਾ ਕਾਲੇ ਰੰਗ 'ਚ ਆ ਗਈ ਆ, ਮੱਥਾ ਇਹਦਾ ਜੇ ਪੱਟੀ ਮੱਥੇ ਤੋਂ ਚਿੱਟੀ ਆ ਤੇ 7 ਮਹੀਨੇ ਗੱਭਣ ਆ ਤੇ ਛੋਟੀ ਹਜੇ ਨੇ। ਥਣਾਂ ਦੀ ਤੁਸੀਂ ਸਪੇਸ ਦੂਰੀ ਵੀ ਵੇਖ ਸਕਦੇ ਹੋ ਵੀ ਬਹੁਤ ਸੋਹਣਾ ਵੇਖਣ ਵਾਲਾ ਵੀ ਜਿਵੇਂ ਲੇਵਾ ਤਿਆਰ ਕਰੂਗੀ। ਇੱਕ ਨਾਲ ਸਾਈਡ ਤੇ ਵੀ ਖੜੀ ਆ, ਇਹ ਵੀ ਦੋ ਦੰਦੀ ਆ ਤੇ ਇਹ ਵੀ 7 ਮਹੀਨੇ ਦੀ ਗੱਭਣ ਆ। ਤੇ ਇਸ ਦੋਨੇ ਜੋੜੇ ਦਾ ਮੁੱਲ ਜਿਹੜਾ ਆ, ਵੀਰ ਨੇ 1 ਲੱਖ ਰੁਪਈਆ ਰੱਖਿਆ ਆ। ਵੀ ਕਹਿੰਦਾ ਵੀ ਵਾਜਬ ਜਿਹਾ ਰੇਟ ਰੱਖਣਾ, ਵੱਧ ਘੱਟ ਨਹੀਂ ਕਰਨਾ ਗਾ, ਵੀ ਜਾਇਜ਼ ਰੇਟ ਵੀ ਜੋ ਮੰਗਿਆ ਆ ਬਸ ਉਹੀ ਲੈਣਾ ਹੈ। ਤੁਸੀਂ ਵੇਖ ਸਕਦੇ ਹੋ ਵੈੜਾਂ ਦੀ ਖੂਬਸੂਰਤੀ। ਬਾਕੀ ਤੁਸੀਂ ਆਪਦੀ ਜੱਜਮੈਂਟ ਨਾਲ ਵੈੜਾਂ ਖਰੀਦਣੀਆਂ ਲੈਣੀਆਂ ਨੇ ਤੇ ਚੈੱਕ ਪਾਸ ਕਰਕੇ ਸਾਡਾ ਕੰਮ ਵੀਡੀਓ ਦੇ ਵਿੱਚ ਵਿਖਾਉਣਾ। ਤੇ ਇੱਕ ਜੇ ਨਾਲ ਗਾਂ ਦੀ ਗੱਲ ਕਰੀਏ, ਇੱਕ ਤੋਕੜ ਗੱਭਣ ਗਾਂ ਖੜੀ ਨਾਲ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਤੋਕੜ ਗੱਭਣ ਗਾਂ, ਇਹ 6 ਮਹੀਨਿਆਂ ਦੀ ਗੱਭਣ ਆ। ਤੁਸੀਂ ਆਪਦੀ ਇਹ ਜੱਜਮੈਂਟ ਦੇ ਨਾਲ ਖਰੀਦਣੀ ਆ। ਤੇ 8 ਕਿਲੋ ਦੁੱਧ ਵੀਰ ਦੱਸਦੇ ਆ ਦੋ ਟਾਈਮਾਂ ਦਾ, ਤੇ 6 ਮਹੀਨਿਆਂ ਦੀ ਗੱਭਣ ਆ। ਤੇ 50,000 ਰੁਪਇਆ ਵੀਰ ਨੇ ਇਹਦਾ ਰੇਟ ਰੱਖਿਆ ਵੀ 50,000 ਰੁਪਏ ਦੀ ਬਸ ਸੇਲ ਕਰਨੀ ਹੈ। ਜਿਹੜੇ ਵੀਰ ਚੈਨਲ ਨਾਲ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਲੈਣ, ਤਾਂ ਕਿ ਇਹ ਵੀਡੀਓ ਯੋਗ ਵੀਰਾਂ ਤੱਕ ਪਹੁੰਚ ਸਕੇ ਜਿਨ੍ਹਾਂ ਨੇ ਵੈੜਾਂ ਖਰੀਦਣੀਆਂ ਨੇ। ਧੰਨਵਾਦ ਜੀ।